ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਮਿਸ਼ਰੀ ਵਾਲਾ ਪਿੰਡ ਆ ਤੇ ਜ਼ਿਲ੍ਹਾ ਲੱਗਦਾ ਵੇ ਇਸ ਪਿੰਡ ਨੂੰ ਫਿਰੋਜ਼ਪੁਰ। ਮਿੱਤਰੋ, ਜੱਗੇ ਬਾਈ ਦੇ ਕੋਲੇ ਆ, ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਚਾਰ ਆ ਤੇ ਚਾਰੇ ਜਾਨਵਰ ਵਿੱਚੋਂ ਇਹ ਤਿੰਨ ਗਾਵਾਂ ਤੇ ਇੱਕ ਮੱਝ ਆ। ਆਜੋ ਮੱਝ ਤੋਂ ਸ਼ੁਰੂਆਤ ਕਰਦੇ। ਸਤਿ ਸ਼੍ਰੀ ਅਕਾਲ ਜੱਗੇ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਆ ਵੀਰੇ?
ਬਹੁਤ ਵਧੀਆ ਵੀਰੇ।
ਠੰਡ ਜੀ ਮਨਾਈ ਜਾਂਦਾ ਅੱਜ?
ਨਹੀਂ, ਠੰਡ ਹੈਗੀ ਆ ਫਿਰ ਮੰਨਣੀ।
ਨਹੀਂ, ਹੱਥ ਜੇ ਮਲਦਾ ਜਿਵੇਂ ਮੰਨ ਲੈ ਕਹਿਣ ਤੋਂ ਭਾਵ ਇਹ ਜੀ ਗੱਲ ਕਹਿ ਸਕਦੇ ਆ ਵੀ ਜਾਂ ਤਾਂ ਨਫਾ ਚੰਗਾ ਬਣ ਗਿਆ ਜਾਂ ਭਾਅ ਨਾਲ ਅੱਜ ਪਸ਼ੂ ਵੱਜੇ ਆ, ਕੋਈ ਗੱਲ ਤਾਂ ਹੈਗੀ।
ਨਹੀਂ ਨਹੀਂ,
ਤੇਰਾ ਚਿਹਰਾ ਦੱਸ ਹੈ ਜੱਗੇ।
ਜਿਵੇਂ ਮਰਜ਼ੀ ਗਿਣ ਲੈ।
ਫਿਰ ਪਹਿਲੇ ਵਾਲੇ ਜਾਨਵਰ ਵੇਚ ਗਏ ਸੀ ਬਾਈ?
ਹਾਂਜੀ, ਸਾਰੇ ਵੇਚ ਗਏ।
ਠੀਕ ਆ। ਅੱਛਾ, ਤੇਰੇ ਪਿੱਛੇ ਖੜੀ ਆ ਮੱਝ, ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਤੀਜਾ ਸੂਆ ਸੂੰਦੀ ਬਾਈ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ ਬਾਈ, ਹਫਤਾ ਇੱਕ ਲੈਂਦੀ
ਕਿੰਨੇ ਦਿਨ ਲੈਂਦੀ ਜੱਗੇ ਵੀਰੇ? ਹਫਤਾ ਇੱਕ ਲੈ ਜਾਊਗੀ। ਅੱਛਾ ਜੱਗੇ ਵੀਰੇ, ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਬਾਈ, 14 ਕਿਲੋ ਦੀ ਗਾਰੰਟੀ ਦਿੱਤੀ ਹੈ ਬੰਦੇ ਨੇ
ਉਹਨਾਂ ਨੇ ਦਿੱਤੀ, ਤੂੰ ਨਾ ਗਾਰੰਟੀ ਦਈ, ਠੀਕ ਆ ਮੇਰੀ ਗੱਲ ਪਹਿਲਾਂ, ਕਿਉਂਕਿ ਦੁੱਧ ਖੁਰਲੀ 'ਚ ਆ ਬਾਈ।
ਬਾਈ। ਹਾਂਜੀ, ਇਹ ਤਾਂ ਹੈ।
ਹਾਂ, ਆਪਾਂ ਸਿੱਧੀ ਗੱਲ ਕਰ, ਗਰੰਟੀਆਂ ਗਰੰਟੀਆਂ ਕਾਹਦੀਆਂ ਹੁੰਦੀਆਂ ਯਾਰ ਇਹਨਾਂ ਦੀਆਂ। ਅੱਛਾ, ਦੇਣੇ ਤੇ ਕਿੰਨੇ ਪਏ ਬਾਈ?
ਹਫਤਾ ਇੱਕ।
ਹਫਤਾ। ਥਣ ਥੁਣਾ ਦੀ ਓਕੇ ਜਾਵਾ?
ਓਕੇ ਓਕੇ ਜਮਾ।
ਠੀਕ ਆ ਵੀਰੇ। ਤੇ ਠੰਡੀ ਠੰਡੀ ਵੀ ਲੱਗਦੀ ਆ ਹਨਾ?
ਹਾਂ, ਠੰਡੀ ਠੰਡੀ।
ਹਾਂ, ਤੋਰੀਂ ਬਾਈ ਮਾੜਾ ਜਿਹਾ ਇਹਨੂੰ, ਕੱਢੀਂ ਬਾਹਰ ਨੂੰ ਯਾਰ।
ਮੈਨੂੰ ਤੋੜ
ਜੱਗਿਆ, ਦੇ ਕਿੰਨੇ ਦੀ ਦਈਏ ਰੇਟ?
90 ਦੀ ਦੇ ਦੀ।
ਨਹੀਂ ਨਹੀਂ ਨਹੀਂ, 90 ਯਾਰ, 90 ਵਾਲਾ ਰੇਟ ਆ ਕੋਈ ਤੇਰਾ? ਕਮਲੀਆਂ ਗੱਲਾਂ ਕਰਦਾ ਮੈਂ ਆ।
ਹੋਰ ਪਤੰਦਰਾ, ਮੱਝ ਵੀ ਕਿੱਡੀ ਚੰਗੀ ਆ, ਨਿੱਗਰ ਪਲੀ ਆ।
ਤੀਜਾ ਸੂਆ, ਝੋਟੀ ਝੋਟੀ ਹੋਵੇ ਤਾਂ ਕਹਿ ਦਈਏ ਯਾਰ। ਦੱਸ ਦੇਣੀ ਕਿੰਨੇ ਦੀ ਆ ਯਾਰ?
ਦੋ ਛੱਡ ਦਾਂਗੇ ਯਾਰ।
ਤੂੰ ਵੇਚਦਾ ਝੋਟੀ ਮੱਝ, ਮੈਨੂੰ ਪਤਾ ਜਿੰਨੇ ਦੀ ਵੇਚਦਾ, 80 ਦੀ ਝਾਕ ਕਰਦਾ ਵੀ ਵੱਟਿਆ ਜਾਵੇ, ਪਰ ਥੋੜੀ ਜਾਇਆ ਕਰ ਮੇਰਾ ਭਾਈ, ਮੈਂ ਕਿਹਾ ਸੀ ਆ।
ਨਹੀਂ, 80 ਦੀ ਨਹੀਂ ਹੋਣੀ। ਮੈਂ ਖੁੱਲਣੀ ਬਹੁਤ ਨਹੀਂ ਟੈਟ ਬਾਈ, ਸਾਡੇ ਹਫਤਾ ਪਿਆ, ਥੱਲਿਓਂ ਪਲਾਟ ਬੰਨ੍ਹ ਨੇ ਮੈਂ
ਉਹ ਨਹੀਂ, ਉਰੇ ਆ, ਸੌਦਾ ਕਰੀਏ ਆਪਾਂ, ਉਰੇ ਆ ਜਾ, ਸਾਫ ਦੇ ਵਿੱਚ ਆ ਜਾ। ਉਰੇ ਆ। ਕਿੰਨੇ ਦੀ ਦੱਸ?
ਤੂੰ ਹੀ ਦੱਸਣਾ।
ਕਿੰਨੇ ਦੀ ਬੋਲ? ਹਾਂ ਹਾਂ,
ਇਹਦੇ ਚੋਂ 15 ਖਾਮ ਕਰਨਾ, 85 ਦੀ ਦੇ।
85 ਦੀ ਐ ਕਰ, ਉਰੇ ਆ।
ਹਾਂ ਬਸ। ਹਾਂ,
ਇੱਧਰ ਵੇਖੋ ਬਈ, ਮੈਂ 80 ਦੀ ਲੈਤੀ ਮੈਂ ਤੁਹਾਨੂੰ।
ਨਹੀਂ, 80 ਦੀ ਨਹੀਂ ਹੋਣੀ ਸਰ, ਨਹੀਂ ਹੋਣੀ ਸਰ, ਨਹੀਂ ਹੋਣੀ, ਨਹੀਂ ਹੋਣੀ।
ਨਹੀਂ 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 ਯਾਰ, ਮੈਂ 80,000 ਦੀ ਮੈਂ ਦੇਤੀ, ਗੱਲ ਖਤਮ ਬਾਈ। ਜੱਗੇ ਐਵੇਂ ਅੜੀਆਂ ਨਾ ਕਰਿਆ ਕਰ, ਇੱਕ ਵਾਰੀ ਤੂੰ ਅੜਦਾ ਨਹੀਂ ਨਾ, ਮੈਨੂੰ ਪਤਾ ਤੈਨੂੰ।
ਨਹੀਂ, ਉਹ ਬਾਹਰੋਂ ਦਿੰਦਾ ਨਹੀਂ ਕੋਈ ਸੌਦਾ, ਮੈਂ ਖਰੀ ਆ।
ਜੇ ਨਫਾ ਬਣਦਾ ਸਹੀ ਇਮਾਨਦਾਰੀ ਨਾਲ ਦੱਸ, ਬਣਦਾ ਨਾ?
ਨਹੀਂ ਬਣਦਾ ਨਾ, ਨਹੀਂ ਬਣਦਾ, ਨਹੀਂ ਹੋਣੀ।
ਨਹੀਂ ਬਣਦਾ? ਚੱਲ ਫਿਰ 81 ਦੀ ਹੋ ਗਈ ਜੱਗੇ। ਉਹ ਲੈ ਫਿਰ ਉਹੀ ਗੱਲ ਯਾਰ, ਕਿਉਂ ਕੌਲਿਆਂ ਵਾਲਾ ਜੱਗੇ?
ਨਹੀਂ ਨਹੀਂ, 85 ਦੀ ਮੈਂ ਦੇਵਾਂਗੇ ਆਪਾਂ।
ਮੈਨੂੰ ਪਤਾ ਹੀ ਹੈ, 82,000 ਦੀ ਲੈ ਜਾਓ, ਖਸਮਾਂ ਨੂੰ ਖਾਵੇ, ਵੇਖ ਲਓ ਥਾਣਾ ਕੇ।
ਨਹੀਂ ਬਸ, ਨਹੀਂ ਨਹੀਂ, 82 ਦੀ ਨਹੀਂ ਹੋਣੀ।
ਹਾਂ ਕੋਈ ਨਾ। ਅੱਛਾ ਨਹੀਂ, ਥੱਲੋਂ ਚੰਗੀ ਆ ਬਾਈ।
ਗਾਵਾਂ ਵਰਗੀ ਆ, ਵਲੈਤਨ ਗਾਵਾਂ ਵਰਗੀ ਸੀ ਨਹੀਂ।
ਠੀਕ ਆ ਬਾਈ, ਹੋ ਗਿਆ ਕੰਮ ਇਹਦਾ, 82 ਦੀ ਹੋ ਗਈ ਫਾਈਨਲ।
ਨਹੀਂ, 82 ਦੀ ਨਹੀਂ ਹੋਣੀ।
ਨਹੀਂ ਯਾਰ ਜੱਗੇ, ਬਾੜਦਾ ਐਵੇਂ ਕੌਲੀਆਂ ਕਰਨ ਲੱਗਾ। 2 ਨੰਬਰ ਵਾਲੀ ਗਾਂ ਦੱਸ ਮੈਨੂੰ।
ਇਹ ਵੀਰੇ ਤੋਕੜ ਆ, 10 ਲੀਟਰ ਹੈ ਦੁੱਧ ਤਿਆਰ ਆ।
ਅੱਛਾ, ਕੰਡੇ ਲਾਉਂਦੀ ਆ?
ਹਾਂ, ਆਪਦਾ ਤੋਲ ਕੇ ਲਿਆਵੇ।
ਠੀਕ ਹੈ, ਚੁਆਈ ਨੂੰ ਠੰਡੀ ਦੱਸੀ ਆ।
ਬਹੁਤ ਬਹੁਤ ਸੀਲ।
ਅੱਛਾ ਯਾਰ, ਜਾਤ ਜੂਤ ਬੜੀ ਵੱਛੀ ਦੀ ਹਨਾ।
ਹਾਂਜੀ, ਜਾਤ ਬਹੁਤ ਆ।
ਤੇਰੇ ਵਰਗੀ ਸੋਹਣੀ ਸੁਨੱਖੀ ਆ। ਚਲੋ
ਇਹ 1 ਤਰੀਕ ਦਾ ਟੀਕਾ ਵੀ ਅਗਲੇ ਨੇ ਭਰਾਇਆ ਦੱਸਿਆ, ਆਪਾਂ ਨੂੰ ਨਹੀਂ ਪਤਾ ਵੀ ਭਰਿਆ ਕਿ ਨਹੀਂ ਭਰਿਆ।
ਉਹ ਅਰੇ ਮੇਰੇ ਕੋਲੇ ਆ ਜਾ, ਜਿਵੇਂ ਤੂੰ ਇੱਥੋਂ ਜਾਏ ਮੁੱਛਾਂ ਮੋੜਦਾ, ਉਵੇਂ ਇਹਦੀਆਂ ਅੱਖਾਂ ਦੇ ਉੱਤੋਂ ਦੀ ਰੰਗ ਜਿਹਾ ਜਾਂਦਾ ਹਨਾ। ਵੇਖ ਉਧਰ, ਜਮਾਂ ਹੀ ਤੇਰੇ ਵਰਗੀ ਆ ਜੱਗਿਆ ਯਾਰ ਹਨਾ।
ਬਹੁਤ ਚੰਗੀ ਆ ਵੈੜ, ਬਹੁਤ ਚੰਗੀ ਆ। ਟਿਕਾਣੇ ਲੱਗੀ ਕਿੰਨੇ ਦੀ ਆ ਤੂੰ ਤੱਕ ਲੈ ਤਾਂ ਬਾਈ।
ਸੀ ਨਹੀਂ ਠੀਕ। ਅੱਛਾ, ਬਣੀ ਬੁਣੀ ਕੋਈ ਦੱਸਿਆ ਜੱਗੇ?
ਉਹ ਆਂਦੇ 1 ਤਰੀਕ ਦਾ ਟੀਕਾ ਭਰਾਇਆ।
1 ਤਰੀਕ ਦਾ ਮੈਂ ਮੰਨ ਲਾ ਖਾਲੀ ਮੰਨ, ਫੰਡਰ ਮੰਨ ਕੇ ਲਓ ਯਾਰ, ਗੱਲ ਖਤਮ, ਤੁਹਾਡੇ ਕਰਮ।
ਹਾਂਜੀ, ਖਾਲੀ ਮੰਨ ਕੇ ਦੇ ਦੇ। ਹਾਂ
ਹਾਂ, ਇੱਕ ਗੱਲ ਹੈ ਜੱਗੇ, ਕਿੰਨੇ ਦੀ ਦੇ ਦੀ?
ਇਹ 28,000 ਦੀ ਦੇ ਦਾਂਗੇ
ਜੀ ਆ ਕਰਦਾ ਜੱਗਿਆ ਯਾਰ, ਜੇ ਕੋਈ ਗੱਬਣ ਹੁੰਦੀ ਚੱਕ ਪਾ
ਬਾਈ। ਇੱਕ ਗੱਲ ਕਰ, ਬੰਦੇ ਟਿਕਾਣੇ ਲਾ ਕੇ 90,000 ਦੀ ਮੈਨੂੰ ਹੀ ਦੇ ਦੇਣ।
ਤੇ ਫਿਰ ਉਹਨਾਂ ਨੂੰ ਕੀ ਸੌਦਾ ਇਹ ਫੰਡਰ ਲੈ ਕੇ ਤੇਰੇ ਤੋਂ 30,000 ਦੀ ਤੇ ਅੱਜ ਸਾਂਭ ਕੇ ਤੈਨੂੰ 90 ਦੀ ਦੇ ਦੇਣ, ਫਿਰ ਤੂੰ ਕਮਾਈ ਤਾਂ ਫਿਰ ਕਰ ਜੇਂਗਾ ਇਹਦੀ ਤੇ ਪਿਓ ਫਿਰ ਉੱਥੇ ਰਹਿ।
ਤੇ ਦੁੱਧ ਨਾ ਪੀਣਗੇ, ਦੁੱਧ ਨਾ ਪੀਣਗੇ, ਦੁੱਧ ਵੀ ਪੀਣਗੇ। ਨਹੀਂ ਨਹੀਂ, ਕਮਾਈ ਕਿਵੇਂ, ਅਗਲੇ ਦੁੱਧ ਵੀ ਪੀਣਗੇ।
ਦੱਸ ਕਿੰਨੇ ਦੀ ਨਿਬੇੜ, ਕਿੰਨੇ ਦੀ ਹੈ?
ਨਹੀਂ, 28 ਦੀ, 26 ਦੀ ਲੈ ਜਾਏ, 26 ਦੀ ਲੈ।
ਗਾਂ ਤੇਰੀ 22,000 ਦੀ ਆ,
ਨਹੀਂ, 22,000 ਦੀ ਨਹੀਂ ਕੌਣ ਦਿੰਦਾ? ਤੂੰ ਕੀ ਕਰਦਾ ਹੁੰਦਾ ਸਰ ਵਿਆਹ?
ਫਿਰ ਕਿੰਨੇ ਦੀ ਫਿਰ ਦੱਸ?
ਕਿੰਨੀ ਜਾਤ ਕੁਆਲਿਟੀ ਐ ਅੱਛੀ ਤੇ ਦੁੱਧ ਵੀ ਵੱਧ ਹੀ ਆਉਂਦੀ ਹੈ, ਦੁੱਧ ਵੱਧ ਵੀ ਜਾਣਾ ਬੰਦੇ।
ਚੱਲ ਫਿਰ ਨਹੀਂ, ਮੈਂ ਦੁੱਧ ਵੀ ਵਧੂ, ਗਾਂ ਤੇਰੀ ਚੰਗੀ ਜੈਸ ਨੂੰ ਕਰਦੀ ਆ। ਕਹਿ ਦੇ ਕਿੰਨੇ ਦੀ?
25 ਦੀ ਦੇ ਦਾਂਗੇ। ਹਾਂ, ਨਹੀਂ, 25 ਦੀ ਯਾਰ।
ਕਹਿ ਦੇ 23 ਦੀ ਦੇ ਦਿੰਦਾ ਹੈ।
ਨਹੀਂ, 23 ਦੀ ਨਹੀਂ ਹੋਣੀ ਯਾਰ, ਨਹੀਂ ਹੋਣੀ, ਉਹ ਨਹੀਂ ਆਉਂਦੀ ਯਾਰ।
ਦੇ ਦੇ ਯਾਰ ਮੰਨ ਲਾ ਗੱਲ, ਚੱਲ 24 ਦੀ ਹੋ ਗਈ ਖਸਮ।
ਕੌਣ ਦਿੰਦਾ ਏਡੀ ਵੈੜ?
ਚੱਲ ਤੋਰੀ ਬਾਈ ਨੂੰ ਕੱਢੀ ਬਾਹਰ ਨੂੰ ਮੜੇ ਇੱਕ ਵਾਰੀ ਫੇਰ ਦੁਬਾਰਾ ਤੋਰ ਮੜੀ।
ਤੋਰੀ ਦੁਬਾਰਾ ਵੜ ਆ, ਦੁਬਾਰਾ ਤੋਰ।
ਅੱਛਾ ਇੱਕ ਗੱਲ ਆ ਯਾਰ, ਵੱਛੀ ਲੈਣ ਨਾਲੋਂ ਤਾਂ ਚੰਗੀ ਆ ਜੱਗੇ, ਜਿਵੇਂ 20 22 ਦੀ ਤਾਂ ਵੱਛੀ ਮਿਲਦੀ ਆ ਜੀ ਕਾਲੇ ਜੇ ਕੰਨਾਂ ਵਾਲੀ ਹਨਾ।
ਬਹੁਤ ਚੰਗੀ ਹੈ ਬਾਈ ਵੈੜ, ਕਿੱਡੀ ਚੰਗੀ ਹੈ ਤੇ ਬਾਈ ਦੁੱਧ ਵੀ ਪਿਆਊਗੀ ਬੰਦਾ ਚੰਗੀ ਸਾਂਭ ਲੂ।
ਗੱਬਣ ਵੀ ਹੋ ਜਾਣਾ ਇਹਨੇ।
ਹੁਣ ਵੀ 13-14 ਕਿਲੋ ਦੁੱਧ ਕਰਦੀ।
ਟਿਕਾਣੇ ਲੱਗੀ ਵੈੜ ਹੈਗੀ ਆ 1.25 ਲੱਖ ਦੀ, ਠੀਕ ਆ, ਲੈ ਲਵੇ ਕਿੰਨੇ ਦੀ, ਤੈਨੂੰ ਨਹੀਂ 90 ਦੀ ਦੇਣੀ ਮੈਂ, ਇਹਨੂੰ ਨਾ ਦੇ ਆ ਜਾ 90 ਦੀ ਭਰਾਵੋ, ਬੜ ਸਾਂਭ ਕੇ ਫਿਰ ਇਹਨੂੰ ਕਿਤੇ 90 ਦੀ ਫੜਾ ਦੇ ਨੇ, ਫਿਰ 30 ਕਮਾ ਲੈਣਾ।
ਹਾਂ, ਕੱਦ ਕਾਠ ਵੇਖ ਵੈੜ ਦਾ।
ਤੁਸੀਂ ਮੇਰੇ ਵਾਂਗੂ ਪੱਠੇ ਪਾਉਂਦੇ ਫਿਰ ਤੁਸੀਂ ਵੇਚਿਓ, ਮੈਨੂੰ ਸੱਦਿਓ, ਮੈਂ ਪਾ ਕੇ ਜਾਊਂ ਤੁਹਾਡੀ ਵੀਡੀਓ। ਹਾਂ
ਤੂੰ ਲੈ ਲਈ, ਮੈਂ ਲੈ ਲਈ, ਇੱਕ ਗੱਲ ਹੀ ਹੈ ਯਾਰ।
ਮੈਂ ਲੈਂਦਾ ਹੀ ਨਹੀਂ, ਮੈਂ ਵੀਡੀਓ ਦੀ ਪਸ਼ੂ ਨਹੀਂ ਲੈਂਦਾ ਜਿਹੜਾ ਵੀਡੀਓ ਪਾਉਣ ਜਾਣਾ, ਅਗਲਾ ਇਮਾਨਦਾਰੀ ਨਾਲ ਸੱਦ ਕੇ ਦੇ ਦੇਵੇ, ਗੱਲ ਵੱਖਰੀ ਆ। ਅੱਛਾ ਵੀਰੇ 3 ਨੰਬਰ ਤੇ ਇੱਕ ਸਿੰਗਾਂ ਵਾਲੀ ਆ।
ਉਹ ਪਹਿਲਣ ਵੈੜ ਆ ਬਈ।
ਅੱਛਾ ਪਹਿਲਣ ਆ, ਦੇਖਣ ਨੂੰ ਤਾਂ ਪੰਜਵਾਂ ਛੇਵਾਂ ਸੂਆ ਲੱਗੀ ਜਾਂਦੀ ਆ।
ਹਾਂ, ਨਹੀਂ ਨਹੀਂ, ਵੈਸੇ ਵੱਡੀ ਵੱਡੀ ਬਹੁਤ ਆ, ਪਹਿਲਾਂ ਨਹੀਂ ਭਲਾਉਣ।
ਅੱਛਾ ਠੀਕ ਹੈ, ਕਿੰਨੇ ਦਿਨ ਬਾਕੀ ਆ?
ਉਹਦਾ ਵੀ ਹਫਤਾ ਲੈ ਜੂਗੀ ਯਾਰ, ਉਹ ਪਹਿਲਣ ਤੋੜ
ਅੱਛਾ ਜੱਗੇ ਭਾਈ ਤੇਰੇ ਹਿਸਾਬ ਨਾਲ ਠੰਡੀ ਠੰਡੀ।
ਬਾਈ, ਹੁਣੇ ਆਈ ਬਹਿ ਜਾ ਥੱਲੇ ਬਹੁਤ ਬਾਈ।
ਅੱਛਾ ਦੁੱਧ ਤਾਂ ਦੇ ਦੂ 12-13 ਕਿਲੋ ਭਾਈ।
ਹਾਂ, ਦੇ ਦੂਗੀ ਮੌਜ ਨਾਲ ਦੇ ਬਾਈ।
ਕਿੰਨੇ ਦੀ ਜੱਗੇ ਵੀਰੇ?
ਮੁੱਲ ਇਹਦਾ 38, 36,000 ਦੀ ਵੈੜ ਦੇ ਦਾਂਗੇ, 36 ਦੀ।
ਕਿੰਨੇ ਦੀ ਵੀਰੇ? ਰਿੰਗ ਬੰਦ ਕਰੋ ਦੋ।
ਵੱਡੀ ਵੱਡੀ ਵੇਖ ਕਿੱਡੀ ਆ ਵੈੜ ਬਾਈ, ਮੁੰਡੇ ਦਾ ਕੱਦ ਵੇਖ ਲੈ ਕਿੱਥੇ ਆਉਂਦੀ ਆ ਵੈੜ।
ਨਹੀਂ ਵੱਡੀ ਤਾਂ ਹੈਗੀ, ਪਤਲੀ ਆ।
ਉਹ ਪਤਲੀ ਕਿੱਥੇ ਆ, ਜੇ ਹਫਤਾ ਸੂਣ ਤੇ ਥੱਲੇ ਇਹਨੇ ਬਹੁਤ ਬਣ ਜਾਣਾ ਵੈੜ ਨੇ।
ਨਹੀਂ ਦੇਣ ਲੈਣ ਵਾਲੀ ਗੱਲ ਦਾ ਜੱਗੇ ਕਿੰਨਾ ਕਿੰਨਾ?
ਨਹੀਂ, ਮੈਂ ਤਾਂ ਦੇਣ ਲੈਣ ਹੀ ਕੀਤਾ ਸਰ, ਤੈਨੂੰ ਕਿਹਾ 36 ਦੀ।
36 30 ਤੇ 6, ਮੈਂ ਕਿ 26 ਦੀ ਕਹਿਣਾ ਭਰਾਵਾ, ਮੈਂ ਭੁਲੇਖਾ ਤੇ ਨਹੀਂ।
ਹਾਂ, ਹਾਏ ਹਾਏ, ਤੋਕੜ ਨਹੀਂ ਦਿੰਦਾ ਬਾਈ ਕਿੰਨੇ ਦੀ।
ਅੱਛਾ
ਠੰਡੀ ਸੀਲ ਆ ਵੱਛੀ,
ਨਹੀਂ ਇਹਦਾ ਰੇਟ ਤੇਰਾ ਜ਼ਿਆਦਾ ਨਹੀਂ ਲੱਗਿਆ ਯਾਰ
ਨਹੀਂ ਜ਼ਿਆਦਾ ਲੱਗਿਆ ਕੋਈ ਨਹੀਂ, ਚਵਾ ਕੇ ਦੇ ਦਾਂਗੇ ਵੱਛੀ, ਬਹੁਤ ਠੰਡੀ ਸੀਲ ਵੱਛੀ।
ਹੈਂ? ਤੈਨੂੰ ਐ ਆ ਵੀ ਤਿਆਰ ਕਰ ਲਾਂ, ਹਜੇ ਤੇਰਾ ਵੇਚਣ ਦਾ ਨਹੀਂ ਇਰਾਦਾ।
ਲੈ ਲੈ, ਐਂ ਬਹਿ ਜਾ ਵੱਛੀ ਦੇ ਥੱਲੇ।
ਨਹੀਂ ਠੰਡੀ ਠੀਕ, ਦੁੱਧ ਵੀ ਦੇ ਦੂਗੀ 14-15।
ਜਾਤ ਵਾਲੀ ਆ ਯਾਰ ਬਾਈ, ਇਕੱਲੇ ਸਿੰਗ ਆ ਮਾੜੇ ਜੇ।
ਕਿੰਨੇ ਦੀ ਫਿਰ?
36 ਦੀ ਬਾਈ ਸਰਵੇ।
ਚੱਲ ਏਦਾਂ ਤੂੰ ਆਪੇ ਕਰ ਲਈ, ਮੈਨੂੰ ਨਹੀਂ ਸਮਝ ਆਈ ਜਾਂਦੀ।
ਠੀਕ ਬਾਈ, ਉਹ ਮੂੰਹੋਂ ਚਾਰ ਦੰਦ ਆ ਵੱਛੀ, ਸੂਈ ਨੂੰ ਅੱਜ ਚੌਥਾ ਦਿਨ ਆ ਉਹਨੂੰ, ਤੇ 16 ਲੀਟਰ ਕੰਡੇ ਵਾਲਾ ਬੌਲਾ ਵੈੜ।
ਅੱਛਾ ਤੇ 4 ਨੰਬਰ ਵਾਲੀ ਬਾਈ। ਅੱਛਾ ਠੀਕ ਆ, 15 ਕਿਲੋ ਆ ਕੰਡੇ ਲਾਉਂਦੀ ਜਿਹੜਾ ਹੈ।
ਹਾਂ, 15 ਕਿਲੋ ਤੋਲ ਕੇ ਜਾਵੇ।
ਠੀਕ, ਚੌਥਾ ਦਿਨ ਆ ਵੀਰੇ ਸੂਈ ਨੂੰ, ਮਗਰ ਬੱਚੀ ਗਰਲੈਂਡੋ ਨਾਲ ਕ੍ਰਾਸ ਆ ਗਈ।
ਹਾਂ, ਤੋਲ ਕੇ ਜਾਵੇ। ਹਾਂ, ਚੌਥਾ ਦਿਨ ਮਗਰ ਵੱਛੀ ਆ। ਹਾਂਜੀ, ਥਣ ਥੁਣ ਵੇਖ ਵੱਛੀ ਨੂੰ ਕਿੱਡਾ ਚੰਗਾ, ਮੂੰਹੋਂ ਚਾਰ ਦੰਦ ਆ।
ਨਹੀਂ ਚੰਗੀ ਆ, ਗਰਲੈਂਡੋ ਚ ਪੈਂਦੀ ਆ ਵੱਧ।
ਅੱਛਾ ਵੀਰੇ, ਪਹਿਲਣ ਹੀ ਸੂਈ ਇਹ?
ਹਾਂ, ਪਹਿਲਣ ਪਹਿਲਣ।
ਠੀਕ ਹੈ, ਸੀਲ ਨਿਕਲੀ ਚੋਣ ਚੋਣ।
ਬਾਈ ਪੀੜੀਆਂ ਡਾਹ ਕੇ ਦੋਵੇਂ ਪਾਸੇ ਬਹਿ ਕੇ ਚੋਣੇ ਆ।
ਅੱਛਾ ਬਈ, ਤੇ ਚਵਾਈ ਥਣ ਹੀ ਬੜਾ ਚੰਗਾ ਹਨਾ।
ਹਾਂਜੀ ਹਾਂ, ਚਵਾਈ ਦੀ ਵੀਡੀਓ ਵੀ ਹੈਗੀ ਆਪਣੇ ਕੋਲੇ, ਜੇ ਤੂੰ ਲੈਣੀ ਹੋਈ ਵਿੱਚ ਲਾਉਣੀ ਹੋਈ ਆਪਾਂ ਦੇ ਦਾਂਗੇ।
ਠੀਕ। ਅੱਛਾ ਮੈਨੂੰ ਐਂ ਦੱਸ ਵੀ ਹੁਣ 15 ਕਿਲੋ ਬੋਲਾ ਲਾਉਂਦੀ ਹੈ ਕੰਡੇ ਤੇ, ਵੱਛਾ ਮਗਰ ਕਿ ਵੱਛੀ?
ਵੱਛੀ ਵੱਛੀ ਵੀਰੇ।
ਅੱਛਾ, ਵੱਛੀ ਵੀ ਤੇਰੇ ਵਰਗੀ ਆ ਨਾ ਇਹ ਵੀ ਯਾਰ। ਹੈ ਜੱਗੇ, ਐ ਲੰਮੀ ਉੱਚੀ ਆ, ਕਹਿਣ ਤੋਂ ਭਾਵ ਕੱਦ ਕੁੱਦ ਵਾਲੀ।
ਨਾ ਜਿੱਦਾਂ ਕਰਿਆ ਕਰ।
ਅੱਛਾ ਜੱਗੇ ਬਾਈ, ਇਹ ਕਿੰਨੇ ਦੀ ਦੇ ਦਈਏ ਯਾਰ?
ਸਰਬੇ ਇਹਦਾ ਮੁੱਲ 72, ਠੀਕ ਆ, ਮਾਨ ਤਾਨ ਕਰ ਦਾਂਗੇ ਇਹਦੇ।
ਦੇਣੀ 60 ਦੀ ਆ।
ਨਹੀਂ 60 ਦੀ ਕੌਣ ਦੇ ਦੂ ਬੱਚੀ? ਲੈ ਦੇ ਤਾਂ ਦੋ ਤਿੰਨ ਮੈਨੂੰ।
ਨਾ ਯਾਰ, ਫਿਰ ਹੁਣ ਤੂੰ ਲੈਣੀਆਂ ਨਹੀਂ ਬਾਅਦ ਤੇ ਫਿਰ ਤੂੰ ਮੁੱਲ 72, 10-12 ਹਜ਼ਾਰ ਤਾਂ ਆਪਾਂ ਮੁੱਲ ਵੱਧ ਕਰਦੇ ਹੀ ਆ।
ਇਹ ਦੋ ਛੱਡਾਂਗੇ 70 ਚੋਂ ਆਪਾਂ, ਤੇਰੇ ਕਰਕੇ ਦੋ 70 ਚੋਂ ਦੋ ਛੱਡਾਂਗੇ।
ਕਿੰਨੇ ਕਿੰਨੇ? ਵੱਛੀ 65 ਦੀ ਆ, ਤੂੰ ਭਾਵੇਂ ਜਿੰਨੇ ਦੀ ਮਰਜ਼ੀ ਕਹੀ।
ਨਹੀਂ 65 ਦੀ ਦਿੰਦਾ ਨਹੀਂ, ਵੱਛੀ ਵੇਖ ਕਿੱਡੀ ਚੰਗੀ ਆ, ਇਹ ਤਾਂ ਭਲਾਂ ਭੁਲਾਂ ਮਾੜੀਆਂ ਮੋਟੀਆਂ ਹੈਗੀਆਂ ਵੱਛੀ ਨੂੰ।
ਉਹ ਵੀਰੇ ਯਾਰ 65 ਬਹੁਤ ਆ, ਰੁਪਈਏ ਵੀ ਥੁੱਕ ਮੁੱਕ ਜਾਂਦੀ ਦੋ ਵਾਰੀ ਮੂੰਹ ਚੋਂ ਗਿਣਦੇ ਗਿਣਦੇ ਆ। ਪਾਣੀ ਦੇ ਗਲਾਸ ਨਾਲ ਜਿੰਨੇ ਮਰਜ਼ੀ ਗਿਣੀ ਜਾ।
ਵੱਛੀ ਠੰਡੀ ਸੀ ਲੈ ਲੈ, ਜਿੱਧਰ ਦੀ ਮਰਜ਼ੀ ਬਹਿ ਜੀ ਵੱਛੀ ਦੇ।
100-100 ਦੇ ਨੋਟ ਦੇ ਕੇ ਜਾਊਗਾ ਤੈਨੂੰ ਅਗਲਾ।
ਮਗਰ ਵੀ ਵੱਛੀ ਚੰਗੀ ਆ ਨਾੜੂਆ ਨਾਲ।
28 ਵੱਛੀ 28 ਮਾੜੀ ਜੀ। ਹਾਂ ਨਹੀਂ ਠੀਕ ਆ ਬਾਈ। 20 ਕਿਲੋ ਦੁੱਧ ਦੇ ਜੂ ਜੱਗੇ?
ਬਾਈ ਮਾਨ ਧੀ ਆਰਾਮ ਨਾਲ।
ਹਾਂ ਦੇ ਜੂਗੀ, ਵੱਛੀ ਥਣ ਲੇਵੇ ਵਾਲੀ ਆ।
ਹਾਂ ਥਣ ਲੇਵਾ ਕਿੱਡਾ ਸੋਹਣਾ ਵੱਛੀ ਨੂੰ।
ਫਿਰ 65 ਦੀ ਠੀਕ ਆ।
ਨਹੀਂ ਵੀਰੇ, ਦੋ ਹੀ ਛੱਡਾਂਗੇ ਇਹਦੇ ਚੋਂ।
ਨਹੀਂ ਯਾਰ, ਅੜੀਆਂ ਨਾ ਕਰਿਆ ਕਰ, ਥੋੜਾ ਗੱਲਾਂ ਹੁੰਦੀਆਂ ਕੋਈ ਅੜੀਆਂ ਦਾ ਸੌਦੇ।
ਨਹੀਂ ਅੜੀਆਂ ਨਹੀਂ ਸਰਬੇ, ਆਪਣਾ ਮੁੱਲ ਜਾਇਜ਼ ਹੁੰਦਾ, ਵੇਚਣ ਵਾਲੇ ਲੈ ਜਾਂਦੇ ਆਪਣੇ।
ਤੂੰ ਸਹੁੰ ਪਾਈ ਆ ਫਿਰ ਕਿੰਨੇ ਦੀ ਹਾਂ ਤੇ ਨਾ ਜੱਸ ਨੂੰ ਕਿੰਨੇ ਛੱਡੇਗਾ?
ਸਹੁੰ ਨਹੀਂ ਭਾਈ, ਮੁੱਲ ਜੇ ਸਾਫ ਸੁਥਰੇ ਪਸ਼ੂ ਲੈਣੇ ਹੁੰਦੇ। ਬਸ ਦੋ ਛੱਡ ਦਾਂਗੇ ਤੈਨੂੰ।
ਅੱਛਾ ਜੱਗੇ, ਹੁਣ ਫਿਰ 70 ਚ ਦੋ ਹੀ ਛੱਡੇਗਾ, 68 ਦੀ ਹੈ?
ਹਾਂਜੀ ਹਾਂਜੀ ਦੋ ਹਾਂਜੀ।
ਅੱਛਾ ਵੀ ਮਤਲਬ ਕਹਿਣ 66 ਦੀ ਝਾਕ ਕਰਦਾ, ਚੱਲ ਕੋਈ ਨਾ, ਬਾਕੀ ਹੋ ਜਾਊਗਾ ਠਾਵਾ, ਮੌਕੇ ਤੇ ਆ ਜਾਓ। ਤੇ ਵੀਰੇ ਜੱਗੇ ਨੰਬਰ ਬਾਈ,
ਟਾਈਮ ਵਿਖਾ ਦੇ, ਚਵਾਈ ਚੋਈ ਵੀ ਆ ਵੇਲ।
ਬਸ ਟਾਈਮ ਪਤਾ ਹੀ ਪਤਾ ਉਹਨਾਂ ਨੂੰ ਪਤਾ 11 ਵਜੇ ਤੋਂ ਪਹਿਲਾਂ ਸ਼ੁਰੂ ਨਹੀਂ ਕਰਦਾ ਕੰਮ। ਚੱਲ
ਹਾਂ ਉੜਦਾ ਹੀ ਨਹੀਂ ਸਰਬ।
ਦੱਸ ਦੇ ਕਿੰਨੇ ਵਜੇ, ਮੰਨ ਲਾ ਨੰਬਰ ਦੇਈ।
94 638 95917, 94 638 95917।
ਹਾਂ ਇੱਕ ਵਾਰੀ ਹੋਰ ਆਉਣ ਦੇ।
ਇੱਕ ਨੰਬਰ ਹੋਰ ਲੈ ਲਾ, 94 173 3103।
ਲੈ ਮਿੱਤਰੋ, ਹਾਂ ਮੈਨੂੰ ਇਹ ਗੱਲ ਦੱਸ ਵੀ ਨੰਬਰ ਤੂੰ ਦੋ ਦੇਈ ਜਾਂਦਾ, ਇੱਕ ਸੌਦਾ ਤੇਰੇ ਨਾਲ ਕਰ ਲੈ, ਦੂਜਾ ਉਹਦੇ ਨਾਲ ਕਰ ਲੈ, ਫਿਰ ਪੰਗਾ ਨਾ ਪੈ ਜਾਊਗਾ।
ਹਾਂ 31103 ਹੀ ਕਿਹਾ।
ਹਾਂ
ਨਹੀਂ ਨਹੀਂ ਕੋਈ ਨਹੀਂ, ਕਈ ਵਾਰੀ ਮੈਂ ਹੁੰਦਾ ਨਹੀਂ ਚਾਚਾ ਹੁੰਦਾ ਇੱਥੇ।
ਤੂੰ ਘਰੇ ਨਹੀਂ ਹੁੰਦਾ ਕਈ ਵਾਰੀ, ਆ ਗੱਲ ਤੂੰ ਧੱਫੜ ਪਾਉਣ ਗਿਆ ਹੁੰਦਾ ਕਈ ਵਾਰੀ, ਦੂਰ ਦਾ ਗੱਲ ਸਿੱਧੀ ਕਰਿਆ ਕਰ।
ਹਾਂ।
ਅੱਛਾ ਬਈ, ਨੰਬਰ ਸਕਰੀਨ ਦੇ ਉੱਤੇ ਪਿੰਡ ਮਿਸ਼ਰੀ ਵਾਲਾ ਵਾ ਤੇ ਮਿਸ਼ਰੀ ਵਾਲਾ ਪਿੰਡ ਸੰਧੂ ਸਰਜੀਤ ਦਾ ਵਾ। ਤੇ ਬਾਕੀ ਗੱਲਬਾਤ ਲਈ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਜਾਨਵਰ ਟਿਕਾਣੇ ਦੇ ਭਾਅ ਲੋਟ ਆ।